ਸਾਲਾਂ ਦੇ ਬਾਅਦ ਪਤੀ ਪਤਨੀ ਆਪਸ ਦੇ ਵਿੱਚ ਮਿਲਣ, ਉੱਥੇ ਦੋਸਤੋ ਪਤਨੀ ਆਪਣੇ ਪਤੀ ਨੂੰ ਦੇਖ ਕੇ ਕਿੱਦਾਂ ਹੌਂਕੇ ਹੌਂਕੇ ਹੋ ਜਾਂਦੀ ਹੈ। ਉੱਥੇ ਦੋਸਤੋ ਅੱਜ ਕੱਲ੍ਹ ਦੀਆਂ ਇੱਕ ਮਿੰਟ ਨਹੀਂ ਕੱਟ ਸਕਦੀਆਂ ਤੇ ਚੌਵੀ ਸਾਲ ਪਤਾ ਨਹੀਂ ਕਿੱਦਾਂ ਇਹਨਾਂ ਨੇ ਗੁਜ਼ਾਰੇ ਹੋਣੇ। ਤੁਹਾਨੂੰ ਲੈ ਚੱਲਦੇ ਬੜੀ ਹੀ ਭਾਵੁਕ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ। ਕਰਤਾ ਦਿਲ ਤੇਰੇ ਨਾਮੇ ਸੱਜਣਾ ਇਤਬਾਰ ਦੀ ਗੱਲ ਐ। ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਐ। ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਦੋਸਤੋ ਆਪਾਂ ਸੋਚ ਵੀ ਨਹੀਂ ਸਕਦੇ ਕਿ ਇਸ ਮਾਤਾ ਨੇ ਇੰਨਾ ਜ਼ਿਆਦਾ ਸੰਤਾਪ ਆਪਣੇ ਸਰੀਰ ਦੇ ਉੱਪਰ ਜੋ ਹੰਢਾਇਆ ਹੋਵੇਗਾ। ਉੱਥੇ ਦੋਸਤੋ ਡਾਲਰਾਂ ਦੇ ਮੋਹ ਦੇ ਵਿੱਚ ਲੋਕ ਅੱਜ ਕੱਲ੍ਹ ਇੱਕ ਦੂਸਰੇ ਤੋਂ ਵੱਖ ਹੋ ਰਹੇ ਨੇ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ ਕਿ ਲੋਕਾਂ ਨੂੰ ਬਾਹਰ ਜਾਣਾ ਚਾਹੀਦਾ ਜਾਂ ਫਿਰ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਦਿਓ ਇਜਾਜ਼ਤ, ਰੱਬ ਰਾਖਾ।